ਬਾਲੀਵੁੱਡ ਦੇ ਮਸ਼ਹੂਰ ਐਕਟਰ ਤੇ ਅਦਾਕਾਰ ਗੋਵਿੰਦਾ ਨੂੰ ਗੋਲੀ ਵੱਜ ਗਈ ਹੈ। ਦੇਖੋ ਜੀ, ਇਹ ਬਹੁਤ ਵੱਡੀ ਮੰਦਭਾਗੀ ਤੇ ਸਿੱਖਿਆਦਾਇਕ ਖਬਰ ਆ ਰਹੀ ਹੈ। ਖਬਰ ਨੂੰ ਪੂਰਾ ਗੌਰ ਨਾਲ ਅਖੀਰ ਤੱਕ ਸੁਣਿਓ, ਸਮਝਿਓ ਤੇ ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ। ਦੇਖੋ ਜੀ, ਬਾਲੀਵੁੱਡ ਦਾ ਮਸ਼ਹੂਰ ਤੇ ਦਿੱਗਜ ਅਦਾਕਾਰ ਐਕਟਰ ਗੋਵਿੰਦਾ ਸੁਪਰ ਹਿੱਟ ਫਿਲਮਾਂ ਦਿੱਤੀਆਂ, ਬਾਲੀਵੁੱਡ ਦੇ ਵਿੱਚ ਧਾਕ ਜਮਾ ਕੇ ਰੱਖੀ ਲੰਬਾ ਟਾਈਮ, ਔਰ ਜਦੋਂ ਅਮਿਤਾਭ ਬੱਚਨ ਦੇ ਨਾਲ ਬੜੇ ਮੀਆਂ ਛੋਟੇ ਮੀਆਂ ਫਿਲਮ ਆਈ ਤਾਂ ਬਹੁਤ ਵੱਡਾ ਡੰਕਾ ਚਫੇਰੇ ਵੱਜਿਆ। ਤਾਂ ਉਸ ਗੋਵਿੰਦੇ ਨੂੰ ਗੋਲੀ ਵੱਜੀ ਹੈ, ਔਰ ਗੋਲੀ ਵੱਜੀ ਕਿਉਂ ਹੈ, ਗੋਲੀ ਵੱਜੀ ਕਿਵੇਂ ਹੈ ਔਰ ਉਹਦੀ ਹਾਲਤ ਕੀ ਹੈ, ਇਹ ਜਾਣਕਾਰੀ ਤੁਹਾਡੇ ਸਮਝਣ ਵਾਲੀ ਹੈ। ਸਮਝਣ ਵਾਲੀ ਕਿਉਂ ਹੈ? ਕਿਉਂਕਿ ਇਹਦੇ ਚੋਂ ਸਿੱਖਿਆ ਮਿਲਦੀ ਹੈ। ਦੇਖੋ ਜੀ, ਗੋਵਿੰਦਾ ਬੰਬੇ ਦੇ ਵਿੱਚ ਆਪਣੇ ਘਰ ਦੇ ਵਿੱਚ ਬੈਠਾ ਸੀ। ਅੱਜ ਸਵੇਰ ਜਦੋਂ ਸਾਢੇ ਕੁ ਚਾਰ ਵਜੇ ਉਹ ਆਪਣੇ ਘਰ ਦੇ ਵਿੱਚ ਬਿਸਤਰ ਤੋਂ ਉੱਠਿਆ, ਉੱਠ ਕੇ ਤੇ ਉਹਦੇ ਕੋਲ ਜਿਹੜਾ ਲਾਇਸੈਂਸੀ ਰਿਵਾਲਵਰ ਹੈ ਉਹਨੂੰ ਉਹ ਸਾਫ਼ ਕਰਨ ਲੱਗ ਪਿਆ, ਤੇ ਸਾਫ਼ ਕਰਦਿਆਂ ਕਰਦਿਆਂ ਉਹਦੇ ਤੋਂ ਆਪਣੇ ਤੋਂ ਹੀ ਗੋਲੀ ਚੱਲ ਗਈ ਹੈ ਤੇ ਗੋਲੀ ਉਸ ਦੀ ਲੱਤ ਨੂੰ, ਗੋਡੇ ਨੂੰ ਚੀਰਦੀ ਹੋਈ ਲੰਘ ਗਈ ਹੈ। ਅਸਲ 'ਚ ਗੋਵਿੰਦਾ ਨੇ ਤੜਕੇ ਕਿਤੇ ਨਿਕਲਣਾ ਸੀ, ਕਿਸੇ ਪਾਸੇ ਜਾਣਾ ਸੀ ਕਿਸੇ ਪਾਸੇ, ਤੇ ਆਪਦੀ ਸੁਰੱਖਿਆ ਦੇ ਲਈ ਉਹ ਆਪਣਾ ਲਾਇਸੈਂਸੀ ਰਿਵਾਲਵਰ ਆਪਣੇ ਕੋਲੇ ਰੱਖਦਾ, ਕਿਉਂਕਿ ਹਾਲਾਤ ਮਾੜੇ ਨੇ, ਸੁਰੱਖਿਆ ਬਹੁਤ ਘੱਟ ਹੈ, ਗੁੰਡਾ ਕਾਰਵਾਈਆਂ ਵਧੀਆਂ ਹੋਈਆਂ ਨੇ ਤੇ ਸੁਰੱਖਿਆ ਇੰਨੇ ਮਸ਼ਹੂਰ ਬੰਦੇ ਨੂੰ ਆਪਣੀ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤਾਂ ਜਦੋਂ ਉਹ ਸਵੇਰੇ ਸਵੇਰੇ ਆਪਣਾ ਰਿਵਾਲਵਰ ਨਾਲ ਲੈ ਕੇ ਜਾਣ ਦੇ ਲਈ ਸਾਫ਼ ਕਰ ਰਿਹਾ ਸੀ ਤਾਂ ਗੋਲੀ ਚੱਲ ਗਈ, ਆਪਣੇ ਆਪ ਤੋਂ ਹੀ ਵੱਜ ਗਈ। ਗੋਵਿੰਦਾ ਹੁਣ ਹਸਪਤਾਲ 'ਚ ਦਾਖਲ ਹੈ ਔਰ ਪੁਲਿਸ ਨੇ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਗੋਵਿੰਦਾ ਦਾ ਰਿਵਾਲਵਰ ਕਬਜ਼ੇ 'ਚ ਲੈ ਲਿਆ ਪੁਲਿਸ ਨੇ। ਪੁਲਿਸ ਆਪਣੇ ਪੱਧਰ ਤੇ ਛਾਣਬੀਨ ਕਰੇਗੀ ਤੇ ਉਧਰ ਗੋਵਿੰਦਾ ਦਾ ਇਲਾਜ ਚੱਲ ਰਿਹਾ ਹੈ। ਦੇਖੋ, ਇਹ ਜਿਹੜੀ ਘਟਨਾ ਵਾਪਰੀ ਇਹ ਤੋਂ ਸਬਕ ਲੈਣਾ ਬਣਦਾ। ਬੜੀ ਵੱਡੀ ਗਿਣਤੀ ਲੋਕਾਂ ਦੇ ਕੋਲ ਲਾਇਸੈਂਸੀ ਹਥਿਆਰ ਨੇ, ਰਾਈਫਲਾਂ ਨੇ, ਦੁਨਾਲੀਆਂ ਨੇ, ਰਿਵਾਲਵਰ ਨੇ ਤੇ ਪਿਸਟਲ ਨੇ। ਹੁਣ ਬਹੁਤ ਥਾਵਾਂ ਤੋਂ ਇਹ ਘਟਨਾਵਾਂ ਸਾਹਮਣੇ ਆਉਂਦੀਆਂ। ਮੇਰੇ ਪਿੰਡ ਵੀ ਥੋੜਾ ਟਾਈਮ ਇੱਕ ਮੁੰਡੇ ਕੋਲ ਲਾਇਸੈਂਸੀ ਰਿਵਾਲਵਰ ਸੀ ਤਾਂ ਆਪਣੇ ਤੋਂ ਹੀ ਪੱਟ ਦੇ ਵਿੱਚ ਗੋਲੀ ਵੱਜ ਗਈ ਸੀ। ਪਿਛਲੇ ਦਿਨ ਇੱਕ ਖਬਰ ਆਈ ਕਿ ਇੱਕ ਪੁਲਿਸ ਅਧਿਕਾਰੀ, ਪੁਲਿਸ ਵਾਲਾ ਜਿਹੜਾ ਉਹ ਸਾਫ਼ ਕਰ ਰਿਹਾ ਸੀ ਹਥਿਆਰ ਤੇ ਉਹਦੇ ਤੋਂ ਗੋਲੀ ਚੱਲ ਕੇ ਵੱਜ ਗਈ। ਵੇਖੋ, ਆਪਾਂ ਇੱਕ ਗੱਲ ਬਹੁਤ ਵਾਰ ਸੁਣੀ ਹੈ ਵੀ ਭਾਈ ਖਾਲੀ ਵੀ ਚੱਲ ਜਾਂਦੀ ਹੁੰਦੀ ਆ, ਤੇ ਇਹ ਗੱਲ ਸੱਚੀ ਹੈ, ਇਹ ਅੰਧ ਵਿਸ਼ਵਾਸ ਨਹੀਂ, ਕਿਉਂਕਿ ਗੋਲੀ ਆਪਣੇ ਆਪ ਤੋਂ ਉਦੋਂ ਹੀ ਚੱਲ ਕੇ ਵੱਜਦੀ ਹੈ ਜਦੋਂ ਇਹ ਭੁਲੇਖਾ ਹੋਵੇ ਬਈ ਰਿਵਾਲਵਰ ਖਾਲੀ ਹੈ ਤੇ ਅਸਲ 'ਚ ਉਹਦੇ ਵਿੱਚ ਇੱਕ ਅੱਧਾ ਰਾਉਂਡ ਜਿਹੜਾ ਹੈ, ਰਾਉਂਡ ਉਹ ਹੁੰਦਾ ਹੈ, ਤਾਂ ਉਸ ਵਕਤ ਭੁਲੇਖਾ ਖਾਲੀ ਦਾ ਗੋਲੀ ਚਲਵਾ ਦਿੰਦਾ ਤੇ ਨੁਕਸਾਨ ਕਰ ਦਿੰਦਾ ਹੈ। ਇਸੇ ਤਰ੍ਹਾਂ ਹੀ ਗੋਵਿੰਦਾ ਦੇ ਨਾਲ ਮਿੱਤਰੋ ਹੋਇਆ।
ਬਹੁਤ ਸਾਰੀਆਂ ਥਾਵਾਂ ਤੇ ਇੰਜ ਹੁੰਦਾ ਹੈ। ਗੋਵਿੰਦਾ ਜਿਹੜਾ ਸ਼ਿਵ ਸੈਨਾ ਦਾ ਉੱਥੋਂ ਦਾ ਲੀਡਰ ਵੀ ਹੈ ਬੰਬੇ 'ਚ, ਔਰ ਉਹ ਲੰਬਾ ਟਾਈਮ ਐਮਪੀ ਵੀ ਰਿਹਾ ਰਾਜ ਸਭਾ ਦੇ ਵਿੱਚ, ਔਰ ਇਲੈਕਸ਼ਨ ਉਹਨੇ ਕਈ ਵਾਰ ਲੜੇ ਨੇ। ਤੇ ਜੇਕਰ ਗੋਵਿੰਦਾ ਤੋਂ ਇਹ ਗਲਤੀ ਹੋ ਗਈ ਤੇ ਅੱਜ ਗੋਵਿੰਦਾ ਉਹਦਾ ਸੰਤਾਪ ਭੋਗ ਰਿਹਾ ਹਸਪਤਾਲ ਦੇ ਵਿੱਚ। ਮੈਨੂੰ ਲੱਗਦਾ ਹੈ ਕਿ ਮਿੱਤਰੋ, ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਸਾਰਿਆਂ ਨੂੰ। ਪਹਿਲੀ ਗੱਲ, ਜੇਕਰ ਹਥਿਆਰ ਰੱਖਣਾ ਤੇ ਹਥਿਆਰ ਰੱਖਣ ਦੀ ਸਾਵਧਾਨੀ ਜ਼ਰੂਰ ਸਿੱਖਣੀ ਚਾਹੀਦੀ ਹੈ। ਹੁਣ ਜਿੰਨੇ ਵੀ ਭੈਣਾਂ ਭਰਾਵਾਂ ਦੇ ਕੋਲ ਹਥਿਆਰ ਨੇ, ਵਿਆਹਾਂ 'ਚ ਕਈ ਵਾਰ ਆਪਾਂ ਦੇਖਦੇ ਹਾਂ ਕਿ ਹਵਾਈ ਫਾਇਰ ਕਰਨ ਲੱਗਿਆ ਕਿੰਨੇ ਸਾਰੇ ਵਿਆਹਾਂ 'ਚ ਹੁਣ ਤੱਕ ਗੋਲੀਆਂ ਚੱਲੀਆਂ ਨੇ, ਬੰਦੇ ਮਰੇ ਨੇ। ਔਰ ਸਾਡੀ ਰਿਸ਼ਤੇਦਾਰੀ ਦੇ ਵਿੱਚ ਵੀ ਇੱਕ ਬਰਾਤ ਚੜਨ ਲੱਗਿਆਂ ਗੋਲੀ ਚਲਾਈ, ਗੋਲੀ ਹਵਾਈ ਫਾਇਰ ਕਰਨ ਲਈ ਚਲਾਈ, ਸਾਹਮਣੇ ਇੱਕ ਨੌਜਵਾਨ ਖੜਾ ਸੀ, ਉਹਦੇ ਜਾ ਕੇ ਤੇ ਪਿੱਠ ਦੇ ਵਿੱਚ ਰੀੜ੍ਹ ਦੀ ਹੱਡੀ ਤੇ ਵੱਜੀ, ਉਹ ਵਿਚਾਰਾ ਥਾਂ ਤੇ ਹੀ ਢੇਰੀ ਹੋ ਗਿਆ। ਉਸ ਤੋਂ ਬਾਅਦ ਜਿਹੜੇ ਉਹਦੇ ਘਰ ਵਾਲੇ ਸੀ, ਉਹ ਕੱਲਾ ਆਇਆ ਹੋਇਆ ਸੀ, ਮੁਸਲਮ ਪਰਿਵਾਰ ਦਾ ਮੁੰਡਾ ਸੀਗਾ ਤੇ ਉਹ ਵਿਚਾਰਾ ਕੱਲਾ ਵਿਆਹ ਤੇ ਆਇਆ ਸੀ। ਤਾਂ ਉਹਦੇ ਵਾਰਸਾਂ ਨੂੰ ਇੰਜ ਲੱਗਾ ਵੀ ਇਹਨੂੰ ਸ਼ਾਇਦ ਮਾਰਿਆ ਗਿਆ। ਉਹਨਾਂ ਨੇ ਭੁਲੇਖੇ 'ਚ ਕਹਿ ਲਓ ਜਾਂ ਲੋਕਾਂ ਦੀ ਚੱਕ ਚਕਾ 'ਚ ਆ ਕੇ ਕਹਿ ਦਿਓ, ਉਹਨਾਂ ਨੇ ਮੁੰਡੇ ਦੇ ਪਿਓ ਤੇ ਚਾਚੇ ਤੇ ਉਹਨਾਂ ਸਾਰਿਆਂ ਤੇ ਮਤਲਬ ਜਿਹੜਾ ਉਹ ਪਰਚਾ ਕਟਾ ਦਿੱਤਾ, ਪਰਚਾ ਹੋ ਗਿਆ, ਐਫ ਆਈ ਆਰ ਹੋ ਗਈ। ਔਰ ਸਾਡਾ ਰਿਸ਼ਤੇਦਾਰ ਮੁੰਡੇ ਦਾ ਚਾਚਾ ਤੇ ਪਿਓ ਜਿਹੜੇ ਬਿਲਕੁਲ ਬੇਕਸੂਰ ਸੀ, ਜਿਨ੍ਹਾਂ ਦੀ ਕੋਈ ਗਲਤੀ ਹੈ ਹੀ ਨਹੀਂ ਸੀ, ਤੇ ਉਹ ਜੇਲ੍ਹ ਵੀ ਕੱਟੀ, ਥਾਣਿਆਂ 'ਚ ਵੀ ਕੁੱਟ ਖਾਧੀ ਉਹਨਾਂ ਨੇ, ਹੁਣ ਤੱਕ ਕੇਸ ਚੱਲੀ ਜਾਂਦਾ। ਦੇਖੋ, ਲਾਇਸੈਂਸੀ ਹਥਿਆਰ ਰੱਖਣੇ ਮਾੜੀ ਗੱਲ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਗੋਬਿੰਦੇ ਤੋਂ ਜੇ ਗਲਤੀ ਹੋ ਸਕਦੀ ਤੇ ਕਿਸੇ ਤੋਂ ਵੀ ਹੋ ਸਕਦੀ ਹੈ। ਇਸ ਕਰਕੇ ਹਰ ਵੇਲੇ ਇਹ ਸੋਚਣਾ ਚਾਹੀਦਾ ਹੈ, ਜੇ ਖਾਲੀ ਹੈ ਤਾਂ ਹਥਿਆਰ ਰੱਖਣ ਦਾ ਇਹ ਰੂਲ, ਇਹ ਨਿਯਮ ਕਹਿੰਦਾ, ਖਾਲੀ ਹੈ ਤਾਂ ਵੀ ਉਹਦੀ ਪਾਈਪ ਜਿਹੜੀ, ਉਹਦੀ ਬੈਰਲ ਜਿਹੜੀ ਹੈ, ਉਹ ਕਿਸੇ ਵਿਅਕਤੀ ਵੱਲ, ਕਿਸੇ ਬੰਦੇ ਵੱਲ, ਆਪਦੇ ਵੱਲ ਜਾਂ ਕਿਸੇ ਵੱਲ ਕਦੇ ਨਾ ਹੋਣ ਦਿਓ, ਖਾਲੀ ਵੀ ਹੈ ਤਾਂ ਵੀ, ਕਿਉਂਕਿ ਆਦਤ ਹੀ ਇਹ ਪੈਣੀ ਚਾਹੀਦੀ ਹੈ ਵੀ ਇਹਦੀ ਬੈਰਲ ਚੋਂ, ਇਹਦੀ ਨਾਲੀ ਚੋਂ ਬਰਬਾਦੀ ਕਿਸੇ ਵੀ ਟਾਈਮ ਨਿਕਲ ਸਕਦੀ ਹੈ। ਇਹ ਗੱਲ ਦਿਮਾਗ 'ਚ ਹਮੇਸ਼ਾ ਰੱਖਣੀ ਹੀ ਚਾਹੀਦੀ ਹੈ, ਫਿਰ ਹੀ ਬਚਾਅ ਹੋ ਸਕਦਾ ਹੈ। ਔਰ ਵੱਡੀਆਂ ਥਾਵਾਂ ਦੇ ਉੱਪਰ ਤੁਸੀਂ ਇਹ ਖਬਰਾਂ ਸੁਣੀਆਂ ਹੋਣਗੀਆਂ ਜਿੱਥੇ ਅਚਾਨਕ ਗੋਲੀ ਚੱਲੀ, ਬੰਦਾ ਮਰਿਆ।
ਹੁਣ ਇਹ ਗੋਲੀ ਗੋਵਿੰਦਾ ਤੋਂ ਚੱਲੀ ਹੈ, ਚਾਰ ਚੁਫੇਰੇ ਖਬਰ ਫੈਲੀ ਹੈ, ਤਾਂ ਮੈਨੂੰ ਇੰਜ ਲੱਗਾ ਕਿ ਇਸ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਜ਼ਰੂਰੀ ਹੈ, ਕਿਉਂਕਿ ਕਿਸੇ ਗੱਲ ਤੇ ਆਈ ਕੀਤੀ ਗੱਲ ਜਿਹੜੀ ਆ ਉਹ ਹੀ ਅਸਰ ਕਰ ਸਕਦੀ ਹੈ, ਸਮਝ ਆ ਸਕਦੀ ਹੈ। ਪਿਆਰੇ ਮਿੱਤਰੋ, ਹਥਿਆਰ ਲੈਣਾ ਔਖਾ ਨਹੀਂ, ਉਹਨੂੰ ਰੱਖਣਾ ਤੇ ਸਾਂਭਣਾ ਔਖਾ ਹੈ। ਗੋਵਿੰਦੇ ਵਰਗੇ ਲੋਕ ਬੜੇ ਚੇਤਨ ਰਹਿੰਦੇ ਨੇ, ਉਹ ਬੜੇ ਸੁਲਝੇ ਹੋਏ, ਬੜੇ ਤਜਰਬੇਕਾਰ ਨੇ, ਕਿੰਨੇ ਕਿੰਨੇ ਉਹਨਾਂ ਕੋਲ ਗਨਮੈਨ ਵੀ ਹੁੰਦੇ ਨੇ, ਪਰ ਫਿਰ ਵੀ ਜੇ ਗੋਵਿੰਦਾ ਤੋਂ ਇਹ ਗਲਤੀ ਹੋਈ ਹੈ ਤਾਂ ਮੈਨੂੰ ਲੱਗਦਾ ਹੈ ਆਪਾਂ ਨੂੰ ਸੰਭਲਣਾ ਚਾਹੀਦਾ ਹੈ। ਹਥਿਆਰ ਕਦੇ ਵੀ ਉੱਥੇ ਨਹੀਂ ਰੱਖਣਾ ਚਾਹੀਦਾ ਜਿੱਥੇ ਬੱਚਿਆਂ ਦੀ ਪਹੁੰਚ ਹੋ ਸਕੇ। ਇੱਕ ਖਬਰ ਪਿੱਛੇ ਜਿਹਾ ਆਈ ਕਿ ਇੱਕ ਬੱਚਾ ਸੀ ਤੇ ਉਹ ਆਪਦੇ ਪਿਤਾ ਦੇ ਲਾਇਸੈਂਸੀ ਰਿਵਾਲਵਰ ਨੂੰ ਆਪਦੇ ਪੁੜਪੜੀ ਤੇ ਰੱਖ ਕੇ ਤੇ ਇਧਰੋਂ ਫੋਨ ਵਾਲੇ ਕੈਮਰੇ ਨਾਲ ਸੈਲਫੀ ਲੈਣ ਲੱਗਾ, ਤੇ ਜਦੋਂ ਉਹਨੇ ਇਧਰੋਂ ਕੈਮਰੇ ਦੀ ਫੋਟੋ ਖਿੱਚਣ ਵਾਲਾ ਬਟਨ ਨੱਪਣਾ ਸੀ ਤਾਂ ਨੱਪਿਆ ਗਿਆ ਇਧਰੋਂ ਰਿਵਾਲਵਰ ਦਾ ਘੋੜਾ ਤੇ ਗੋਲੀ ਆਰ ਪਾਰ ਹੋ ਗਈ। ਪਿੱਛੇ ਜਿਹਾ ਖਬਰ ਆਈ ਪੰਜਾਬ 'ਚ। ਐਦਾਂ ਬਹੁਤ ਕੁਝ ਵਾਪਰਦਾ ਹੈ। ਪਹੁੰਚ ਕਿਸੇ ਦੀ 'ਚ ਨਹੀਂ ਹੋਣਾ ਚਾਹੀਦਾ। ਕਿਉਂ? ਕਈ ਵਾਰੀ ਘਰ 'ਚ ਕਿਸੇ ਜੀਅ ਨੂੰ ਗੁੱਸਾ ਚੜ੍ਹ ਜੇ, ਤਲਖੀ ਹੋ ਜੇ, ਤਾਂ ਸਬਰ ਬਹੁਤ ਘਟ ਗਏ ਨੇ, ਸਹਿਣਸ਼ੀਲਤਾ ਬਹੁਤ ਘਟ ਗਈ ਹੈ। ਲੋਕਾਂ ਨੂੰ ਮਨੁੱਖੀ ਜ਼ਿੰਦਗੀ ਦੀ ਕੀਮਤ ਬਹੁਤ ਥੋੜ੍ਹੀ ਲੱਗਦੀ ਹੈ। ਮਨੁੱਖੀ ਜ਼ਿੰਦਗੀ ਦੀ ਕੀਮਤ ਨਾ ਪਤਾ ਹੋਣ ਕਰਕੇ ਮਾੜੀ ਮਾੜੀ ਗੱਲ ਤੇ ਲੋਕੀ ਅੱਗ ਬਗੂਲੇ ਹੋ ਕੇ ਮਰਨ ਮਾਰਨ ਤੇ ਉਤਾਰੂ ਹੋ ਜਾਂਦੇ ਨੇ, ਮਾਰ ਦਿੰਦੇ ਨੇ ਜਾਂ ਮਰ ਜਾਂਦੇ ਨੇ। ਇਸ ਕਰਕੇ ਮੈਨੂੰ ਐ ਲੱਗਦਾ ਵੀ ਜਿਵੇਂ ਸਪਰੇਆਂ ਵਾਲੇ ਡੱਬੇ ਤੇ ਲਿਖਿਆ ਹੁੰਦਾ ਨਾ, ਸਪਰੇਅ ਵਾਲੇ, ਵੀ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ ਤੇ ਘਰ ਦੇ ਆਮ ਵਿਅਕਤੀਆਂ ਦੀ ਪਹੁੰਚ ਤੋਂ ਵੀ ਦੂਰ ਰੱਖੋ, ਤਾਂ ਉਹਦਾ ਵੀ ਕਾਰਨ ਇਹੀ ਹੁੰਦਾ ਵੀ ਜੇ ਕਿਸੇ ਨੂੰ ਅਣਜਾਣੇ 'ਚ ਬੱਚਾ ਜਾਂ ਜਾਣਬੁੱਝ ਕੇ ਗੁੱਸੇ 'ਚ ਆਇਆ ਵੱਡਾ, ਸਾਹਮਣੇ ਪਈ ਚੀਜ਼ ਜਿਹੜੀ ਹੈ ਨਾ, ਉਹ ਤਾਂ ਬੰਦਾ ਮਿੰਟ ਲਾਉਂਦਾ। ਹੁਣ ਬਹੁਤ ਸਾਰੀਆਂ ਥਾਵਾਂ ਤੇ ਆਪਾਂ ਵੇਖਦੇ ਹਾਂ, ਲੋਕ ਰੋਟੀ ਖਾਂਦੇ ਖਾਂਦੇ ਗੁੱਸੇ 'ਚ ਆਏ ਥਾਲੀ ਸੁੱਟ ਦਿੰਦੇ ਨੇ, ਹੱਥ 'ਚ ਫੜੀ ਚੀਜ਼ ਚਲਾ ਕੇ ਮਾਰਦੇ ਨੇ, ਚਾਹ ਸੁੱਟ ਦਿੰਦੇ ਨੇ। ਇਹ ਸਾਰਾ ਕੁਝ ਆਪਾਂ ਦੇਖਦੇ, ਬਹੁਤ ਵਾਰ ਤੁਸੀਂ ਦੇਖਿਆ ਹੋਣਾ, ਘਰਾਂ 'ਚ ਵਾਪਰਦਾ ਰਹਿੰਦਾ। ਪਰ ਇਸੇ ਤਰ੍ਹਾਂ ਜੇ ਬਿਲਕੁਲ ਸਾਹਮਣੇ ਹੀ ਸੌਖਾ ਹੀ ਹਥਿਆਰ ਪਿਆ ਹੋਵੇ ਤਾਂ ਫਿਰ ਵਿਅਕਤੀ ਮਿੰਟ ਲਾਉਂਦਾ ਉਹ ਹਥਿਆਰ ਨੂੰ ਚੁੱਕਣ ਲੱਗਾ ਤੇ ਚਲਾਉਣ ਲੱਗਾ। ਸੋ ਮੈਨੂੰ ਲੱਗਦਾ ਹਥਿਆਰ ਵਿਅਕਤੀ ਦੀ, ਆਮ ਵਿਅਕਤੀ ਦੀ ਪਹੁੰਚ ਤੋਂ ਪਾਸੇ ਹੋਣਾ ਚਾਹੀਦਾ ਹੈ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਲਿਖਿਓ। ਦੁਬਾਰਾ ਫੇਰ ਮੈਂ ਦੱਸ ਦਿਆਂ, ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਗੋਵਿੰਦਾ ਨੂੰ ਗੋਲੀ ਵੱਜੀ ਹੈ ਤੇ ਵੱਜੀ ਕਿਵੇਂ ਹੈ?
ਹੈਰਾਨੀਜਨਕ ਜਿਹੀ ਗੱਲ ਹੈ ਕਿ ਵੱਜੀ ਉਹਦੇ ਤੋਂ ਆਪਦੇ ਤੋਂ ਹੀ ਹੈ, ਕਿਸੇ ਨੇ ਨਹੀਂ ਮਾਰੀ ਉਹਨੂੰ। ਤੇ ਆਪਦੇ ਤੋਂ ਕਿਉਂ ਵੱਜੀ ਹੈ? ਉਹਨੇ ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਗੋਵਿੰਦਾ ਤੋਂ ਆਪਦੇ ਤੋਂ ਗੋਲੀ ਉਦੋਂ ਵੱਜੀ ਜਦੋਂ ਉਹ ਹਥਿਆਰ ਸਾਫ਼ ਕਰ ਰਿਹਾ ਸੀ। ਸਵੇਰ ਤੜਕੇ ਉਹਨੇ ਕਿਤੇ ਜਾਣਾ ਸੀ। ਸਵੇਰ ਪੰਜ ਵਜੇ ਦਾ ਟਾਈਮ ਦੱਸਿਆ ਜਾ ਰਿਹਾ ਹੈ। ਉਸ ਟਾਈਮ ਉਹ ਇਕੱਲਾ ਹੀ ਆਪਦੇ ਘਰ 'ਚ ਸੀਗਾ ਤੇ ਉਹ ਸਵੇਰ ਸਵੇਰ ਉੱਠ ਕੇ ਤੇ ਰਿਵਾਲਵਰ ਸਾਫ਼ ਕਰ ਰਿਹਾ ਸੀ। ਸਾਫ਼ ਕਰਦਿਆਂ ਕਰਦਿਆਂ ਉਹਦੇ ਤੋਂ ਗੋਲੀ ਚੱਲ ਗਈ ਤੇ ਉਹਦੀ ਲੱਤ ਨੂੰ ਚੀਰਦੀ ਹੋਈ ਗੋ ਗੋਡੇ ਦੇ ਵਿੱਚ ਦੀ ਉਹ ਗੋਲੀ ਲੰਘ ਗਈ ਹੈ। ਹੁਣ ਗੋਵਿੰਦਾ ਹਸਪਤਾਲ ਦੇ ਵਿੱਚ ਦਾਖਲ ਹੈ, ਉਹਦਾ ਇਲਾਜ ਚੱਲ ਰਿਹਾ ਹੈ ਤੇ ਗੋਵਿੰਦੇ ਦਾ ਰਿਵਾਲਵਰ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ। ਜਾਂਚ ਪੜਤਾਲ ਚੱਲ ਰਹੀ ਹੈ। ਇਸੇ ਕਰਕੇ ਮੈਂ ਸ਼ੁਰੂ 'ਚ ਕਿਹਾ ਸੀ ਕਿ ਇਸ ਘਟਨਾ ਤੋਂ ਸਬਕ ਲੈਣਾ ਚਾਹੀਦਾ ਹੈ, ਸਿੱਖਣਾ ਚਾਹੀਦਾ ਹੈ, ਇਹ ਸਮਝਣ ਵਾਲੀ ਹੈ ਗੱਲ। ਤੁਸੀਂ ਸਾਰਿਆਂ ਨੇ ਸੁਣਿਆ, ਸਮਝਿਆ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।